ਕੋਇ ਨਾ ਬੰਦ ਤੀਰ, ਰਾਣਾ ਰਾਉ ਨ ਤੋਰ, ਰਾਣਾ ਵੀਰ। ਮਗ ਛ ਮਗ ਛਾਈ ਨੇ ਰਾਜਾ ਰਾਮ ਨ ਛੋਡੋ। ਦੇਵ ਦੇਵ ਪਿਆਰ ਪਿਆਰ ਦੌਲਤ ਪੁੰਨੀ ਜੈਸੇ ਰਹਿਣ ਉੱਠ ਚੱਲ ਕਿਆ ਤੂੰ ਰਤਾ ਗ੍ਰਹਿੜੀ ਬਾਤ ਹਰ ਗੁਣ ਗਾ ਸਰ ਕੋ ਜਾਸੀ ਲੇਵ ਪਿਆ ਤੇ ਕਿ ਇਹ ਕੌਣ ਹਨ? ਇਹ ਕੀ ਚੀਜ਼ ਪਾਲੀ ਜਿਹੜੀ ਕਿਲੋ ਦੇਵਤਾ ਤਾਂ ਨਰਕ ਦੇਵਤਾ ਤਾਂ ਨਰਕਾਂ ਦੇ ਕੋਲ। ਕਹਿੰਦੇ ਭਾਈ ਧਰਮ ਧਰਮ ਰਾਜਾ ਜੀ, ਜਦੋਂ ਕਲਯੁਗ ਦਾ ਸਮਾਂ ਆਵੇ, ਕਿਉਂਕਿ ਕਲਯੁਗ ਦੀ ਜਿਹੜੀ ਉਮਰ ਹੈ ਸਭ ਤੋਂ ਨਹੀਂ ਹੋਇਆ ਕਲਯੁਗ ਨੂੰ ਆਏ ਨੂੰ, ਇਹਦੀ ਉਮਰ ਹਜੇ ਹੋਰ ਕਲਯੁਗ ਦਾ ਸਮਾਂ ਆਵੇਗਾ। ਕਲਯੁਗ ਦੇ ਸਮੇਂ ਦੇ ਵਿੱਚ ਇਹ ਕਿੰਨਾ ਪਾਪ ਹੋ ਰਿਹਾ। ਜਦੋਂ ਤੁਹਾਡੇ ਅੰਦਰ ਨਹੀਂ ਕਰੋਗੇ, ਤੁਸੀਂ ਡਰੋਗੇ, ਤੁਹਾਡੀ ਰੂਹ ਡਰੂਗੀ। ਸੇਵ ਪਿਆਰ ਆਪਾਂ ਸਾਰਿਆਂ ਨੇ। ਤੂੰ ਕਿਸ ਗੱਲ ਦਾ ਗਮਾਨ ਕਰਦਾ? ਇਹ ਤਾਂ ਚਾਰ ਦਿਨਾਂ ਦੀ ਜਿੰਦ ਹੈ, ਇਹ ਹੋ ਜਾਣੀ ਹੈ। ਇਹ ਕਿਹੜਾ ਸਮੇਂ ਉੱਠ ਚੱਲ ਹੈ ਸਹਿ ਵੀ ਬੁਲਾਵੇ ਤੇ ਚਲੇ ਜਾਣਾ। ਸਤਿਗੁਰੂ ਜੀ ਕਹਿੰਦੇ ਹਨ, ਕਿਆ ਤੂੰ ਰਤਾ ਗ੍ਰਿਹਸਤ ਸਿਉ ਸਭ ਫੁੱਲਾਂ ਦੀ ਬਗਾਚ। ਤੂੰ ਆਪਣੇ ਪਰਿਵਾਰ ਦੇ ਵਿੱਚ ਬਹੁਤ ਮਿਲ ਗਿਆ ਹਾਂ, ਘੁਲ ਗਿਆ ਹਾਂ, ਆਪਣੇ ਪਰਿਵਾਰ ਦੇ ਵਿੱਚ ਮਸਤ ਰਹਿ ਰਿਹਾ ਹਾਂ, ਤਾਂ ਇਹ ਸਾਰੀ ਫੁੱਲਾਂ ਦੀ ਬਗੀਚੀ ਹੈ, ਇਹ ਪਤਾ ਨਹੀਂ ਕਿਹੜਾ ਫੁੱਲ ਕਦੋਂ ਟੁੱਟ ਜਾਣਾ। ਮੇਰੀ ਮੇਰੀ।
ਲੋੜ। ਕੋਠੀਆਂ, ਬੰਗਲੇ, ਗੱਡੀਆਂ ਮੈਂ ਲੈਤੀ। ਅਸੀਂ ਮੇਰੀ ਮੇਰੀ ਦੇ ਵਿੱਚ, ਮੈਂ ਮੈਂ ਦੇ ਵਿੱਚ ਫਸੇ ਹੋਏ ਹਾਂ, ਪਰ ਜਿਸ ਨੇ ਸਾਰਾ ਕੁਝ ਦਿੱਤਾ ਉਸ ਨੂੰ ਅਸੀਂ ਭੁੱਲ ਗਏ ਹਾਂ। ਗਏ ਹਾਂ ਜਿਸ ਨੇ ਸਾਨੂੰ ਸਾਰਾ ਸਾਨੂੰ ਇਹ ਸੋਹਣਾ ਸਰੀਰ ਦਿੱਤਾ। ਕੋਠੀਆਂ ਬੰਗਲੇ ਤਾਂ ਬਾਅਦ ਦੀ ਗੱਲ ਹੈ, ਜਿਸ ਨੇ ਸਾਨੂੰ ਇੰਨਾ ਸੋਹਣਾ ਸਰੀਰ ਦਿੱਤਾ ਸੀ ਉਸ ਨੂੰ ਵਿਸਾਰ ਦਿੱਤਾ। ਚੱਲਣਾ ਛੱਡ ਜਸ ਤੂੰ ਲੱਖਾਂ ਕਰੋੜਾਂ ਕਮਾਏ ਹੋਏ ਹਨ। ਕਹਿੰਦਾ ਸਾਰੇ ਛੱਡ ਕੇ ਇੱਥੇ ਬੈਂਕਾਂ 'ਚ ਇਕੱਠੇ ਕੀਤੇ ਹੋਏ ਆ, ਤੈਂ ਤਾਂ ਸਿਰਫ ਖਾਲੀ ਹੱਥ ਹੀ ਜਾਣਾ ਹੈ, ਸਾਰੇ ਇੱਥੇ ਹੀ ਰਹਿ ਜਾਣੇ ਹਨ। ਆਪਾਂ ਵੇਖਦੇ ਹਾਂ ਵੀ ਕੌਣ ਨਾਲ ਲੈ ਕੇ ਗਿਆ ਜਾਂ ਆਪਾਂ ਕਿੱਥੇ ਲੈ ਚੱਲਾਂਗੇ। ਆਪਾਂ ਮੈਂ ਮੈਂ ਕਰਦੇ ਰਹਿੰਦੇ ਹਾਂ, ਕਿੱਥੇ ਲੈ ਜਾਂਗੇ, ਇੱਥੇ ਹੀ ਰਹਿ ਜਾਣਾ। ਸਾਥੋਂ ਪਿੱਛੋਂ ਸਾਡਾ ਪਰਿਵਾਰ। ਦੁਰਲੱਭ ਜਨਮ ਪਾਇਓ। ਕਹਿੰਦੇ ਅਸੀਂ ਲੱਖਾਂ ਯਾਨੀ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਤਾਂ ਕਹਿੰਦੇ ਇਹ ਅਰਦਾਸ ਕਰਕੇ ਅੱਗੇ ਚਲਿਆ ਗਿਆ। ਸ਼ਿਕਾਰ ਮਿਲੇ, ਉਸਨੇ ਮਾਰੇ ਤੇ ਮੁੜ ਕੇ ਉਸੇ ਰਸਤੇ ਦੇ ਵਿੱਚ ਉਸੇ ਰਿਸ਼ੀ ਦੇ ਉੱਤੇ ਆ ਕੇ ਉਸਦੀ ਝੋਪੜੀ ਦੇ ਅੱਗੇ, ਜਿੱਥੇ ਉਹ ਸਮਾਧੀ ਲਾਏ ਬੈਠੇ ਸਨ, ਉਹਨਾਂ ਦੇ ਅੱਗੇ ਆ ਕੇ ਰੱਖ ਦਿੱਤੇ। ਜਦੋਂ ਉਹ ਰਿਸ਼ੀ ਦੀ ਕੁਝ ਸਮੇਂ ਬਾਅਦ ਅੱਖ ਖੁੱਲੀ, ਉਸਨੇ ਦੇਖਿਆ ਕਿ ਇਹ ਕੀ, ਮੇਰੇ ਸਾਹਮਣੇ ਮਰੇ ਹੋਏ ਪੰਛੀ, ਇਹ ਕੌਣ ਆ ਜਿਸ ਨੇ ਮੇਰੇ ਸਾਹਮਣੇ ਇਤਨਾ ਪਾਪ ਕਰਕੇ ਅੱਗੇ ਰੱਖ ਦਿੱਤਾ? ਤਾਂ ਲੋਧੀਆ ਜੋ ਸ਼ਿਕਾਰੀ ਸੀ ਉਹ ਕਹਿਣ, ਮੈਨੇ ਸੁਖਣਾ ਸੁਖੀ ਕਿ ਮੈਨੂੰ ਸਰਾਪ, ਤਾਂ ਮੈਂ ਤੈਨੂੰ ਮਾਫ ਕਰਾਂਗਾ, ਨਹੀਂ ਮੈਂ ਤੈਨੂੰ ਸਰਾਪ ਦੇਵਾਂਗਾ।